ਉੱਪਰਲੇ ਬੰਨੇ ਭਾਈ, ਉੱਪਰਲੇ ਬੰਨੇ, ਉੱਪਰਲੇ ਬੰਨੇ।
ਡਾਲੇ ਡਾ ਕੇ ਜਾਲੀ ਵਿੰਗੀ ਕਰ ਲੋ।
ਆਹੋ, ਉਹਦੇ ਥੱਲੇ ਹੀ ਪੈਣ। ਆਹੋ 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 ਆਹੋ। ਉਹ ਗੁਰੂਆ ਇੱਕਦਮ ਟੋਆ ਸੀ ਕੁੜੀ।
ਤਾਂ ਤਸਵੀਰ ਤੁਸੀਂ ਵੇਖ ਸਕਦੇ ਹੋ, ਇਸ ਸਮੇਂ ਰਾਵੀ ਦਾ ਜਿਹੜਾ ਪਾਣੀ ਹੈ ਉਹ ਲਗਾਤਾਰ ਵੱਧਦਾ ਜਾ ਰਿਹਾ। ਇਹ ਤਸਵੀਰ ਅਜਨਾਲਾ ਦੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਅਜਨਾਲਾ ਤੋਂ ਬਾਹਰ ਗੱਗੋਮਾਹਲ ਰੋਡ ਤੇ ਜੋ ਪੁਲ ਪੈਂਦਾ ਆ, ਉਹ ਬਿਲਕੁਲ ਪਾਣੀ ਦੇ ਨਾਲ ਇਸ ਸਮੇਂ ਲੱਥਪੱਥ ਹੋ ਗਿਆ ਤੇ ਉਧਰ ਕੁਝ ਸੇਵਾਦਾਰ ਜਿਹੜੇ ਆ ਅੱਗੇ ਨੂੰ ਟਰਾਲੀ ਟਰੈਕਟਰ ਲੈ ਕੇ ਜਾ ਰਹੇ ਸੀ ਰਾਸ਼ਨ ਲਈ। ਜਿਸ ਤਰ੍ਹਾਂ ਪੂਰੇ ਪੰਜਾਬ ਭਰ ਤੋਂ ਹੜ੍ਹ ਪੀੜਤਾਂ ਦੀ ਮਦਦ ਕੀਤੀ ਜਾ ਰਹੀ ਹੈ, ਤਾਂ ਇਹ ਵੀ ਇੱਕ ਟਰਾਲੀ ਜਿਹੜੀ ਆ ਹੜ੍ਹ ਪੀੜਤਾਂ ਲਈ ਰਮਦਾਸ ਏਰੀਏ ਨੂੰ ਜਾ ਰਹੀ ਸੀ। ਤਾਂ ਇਹ ਤੁਸੀਂ ਵੇਖ ਸਕਦੇ ਹੋ, ਪਾਣੀ ਦੇ ਵਹਾਅ ਕਾਰਨ ਇਹ ਟਰਾਲੀ ਰੁੜ ਗਈ, ਟਰਾਲੀ ਟਰੈਕਟਰ ਬੁਰੀ ਤਰ੍ਹਾਂ ਫਸ ਗਿਆ। ਤਾਂ ਹੁਣ ਤੁਸੀਂ ਵੇਖ ਸਕਦੇ ਹੋ, ਸਾਡੇ ਦੇਸ਼ ਦੀ ਜਿਹੜੀ ਆਰਮੀ ਆ ਉੱਥੇ ਪਹੁੰਚੀ ਹੋਈ ਆ, ਜਿਨ੍ਹਾਂ ਦੇ ਵੱਲੋਂ ਆਪਣੀ ਗੱਡੀ ਦੇ ਨਾਲ ਟੋਚਨ ਪਾ ਕੇ ਇਸ ਨੂੰ ਕੱਢਣ ਦੀ ਜਿਹੜੀ ਆ ਕੋਸ਼ਿਸ਼ ਕੀਤੀ ਜਾ ਰਹੀ ਹੈ। ਇਹ ਤਸਵੀਰ ਤੁਸੀਂ ਲਗਾਤਾਰ ਵੇਖ ਸਕਦੇ ਹੋ ਕਿ ਇੱਕ ਟਰਾਲੀ ਟਰੈਕਟਰ ਜਿਹੜਾ ਬੁਰੀ ਤਰ੍ਹਾਂ ਫਸ ਚੁੱਕਾ ਹੈ, ਜਿਸ ਨੂੰ ਕੱਢਣ ਦੇ ਵਿੱਚ ਪੂਰੀ ਤਰ੍ਹਾਂ ਕੋਸ਼ਿਸ਼ ਜਿਹੜੀ ਆ ਉਹ ਕੀਤੀ ਜਾ ਰਹੀ ਹੈ। ਤਸਵੀਰ ਤੁਸੀਂ ਅਜਨਾਲਾ ਦੀ ਵੇਖ ਸਕਦੇ ਹੋ ਤੇ ਦੂਜੇ ਪਾਸੇ ਪਾਣੀ ਦੀ ਤਸਵੀਰ ਤੁਸੀਂ ਵੇਖ ਸਕਦੇ ਹੋ ਕਿ ਪਾਣੀ ਦਾ ਵਹਾਅ ਜਿਹੜਾ ਇਸ ਸਮੇਂ ਕਿਸ ਤਰੀਕੇ ਨਾਲ ਕਿੰਨਾ ਤੇਜ਼ ਹੁੰਦਾ ਨਜ਼ਰ ਆ ਰਿਹਾ। ਬੇਸ਼ੱਕ ਕੱਲ ਰਾਤ ਤੋਂ ਸਾਡੇ ਅੰਮ੍ਰਿਤਸਰ ਦੇ ਡੀ- ਡਿਪਟੀ ਕਮਿਸ਼ਨਰ ਜਾਂ ਹੋਰ ਪੁਲਿਸ ਪ੍ਰਸ਼ਾਸਨ ਦੇ ਅਧਿਕਾਰੀ ਲੱਗੇ ਹੋਏ ਨੇ ਲੋਕਾਂ ਨੂੰ ਇਸ ਮੁਸੀਬਤ ਦੇ ਵਿੱਚੋਂ ਬਾਹਰ ਕੱਢਣ ਲਈ, ਪਰ ਫਿਰ ਵੀ ਪਾਣੀ ਦਾ ਵਹਾਅ ਜਿਹੜਾ ਤੁਸੀਂ ਵੇਖ ਸਕਦੇ ਹੋ, ਮੈਂ ਕਲੋਜ਼ ਕਰਕੇ ਇਹ ਤਸਵੀਰ ਤੁਹਾਡੇ ਨਾਲ ਸਾਂਝੀ ਕਰਦਾ ਕਿ ਪਾਣੀ ਦਾ ਵਹਾਅ ਜਿਹੜਾ ਉਹ ਬਹੁਤ ਹੀ ਤੇਜ਼ ਜਿਹੜਾ ਹੁੰਦਾ ਨਜ਼ਰ ਆ ਰਿਹਾ ਹੈ। ਤੇ ਦੂਜੀ ਤਸਵੀਰ ਤੁਹਾਡੇ ਨਾਲ ਫਿਰ ਸਾਂਝੀ ਕਰਦੇ ਹਾਂ ਇਸ ਟਰਾਲੀ ਟਰੈਕਟਰ ਦੀ, ਜੋ ਰਾਸ਼ਨ ਲੈ ਕੇ, ਸੇਵਾ ਲੈ ਕੇ ਜਿਹੜਾ ਉਹ ਰਮਦਾਸ ਵਾਲੀ ਸਾਈਡ ਨੂੰ, ਗੱਗੋਮਾਹਲ ਵਾਲੀ ਸਾਈਡ ਨੂੰ ਲੈ ਕੇ ਜਾ ਰਹੇ ਸੀ, ਪਰ ਅਚਾਨਕ ਪਾਣੀ ਦੇ ਵਹਾਅ ਕਾਰਨ ਇਹ ਟਰਾਲੀ ਟਰੈਕਟਰ ਜਿਹੜਾ ਸੀ ਉਹ ਟੇਢਾ ਹੋ ਗਿਆ। ਟਰੈਕਟਰ ਵੀ ਜਿਹੜਾ ਪੂਰਾ ਪਾਣੀ ਦੇ ਵਿੱਚ ਫਸ ਚੁੱਕਾ ਤੇ ਉਦੋਂ ਸਾਡੇ ਆਰਮੀ ਜਿਹੜੀ ਆ ਉਹ ਪਹੁੰਚੀ ਹੋਈ ਆ। ਤੇ ਇਹ ਤਸਵੀਰ ਤੁਸੀਂ ਵੇਖ ਸਕਦੇ ਹੋ। ਕੀ ਘਟਨਾ ਕੀ ਹੋਈ ਸੀ ਜੀ?
ਵੀਰ ਜੀ, ਟਰਾਲੀ ਖੜ ਰਹੇ ਆ ਤੇ ਉੱਥੇ ਜਾ ਕੇ ਟਰੈਕਟਰ ਨੀਵੇਂ ਥਾਂ ਪੈ ਗਿਆ।
ਕਿੱਥੋਂ ਲੈ ਕੇ ਆਏ ਸੀਗੇ? ਤਾਂ ਇਹ ਤਸਵੀਰ ਤੁਸੀਂ ਵੇਖ ਸਕਦੇ ਹਾਂ।
ਪਿੰਡ ਧਾਰੀਵਾਲ ਤੋਂ, ਪਿੰਡ ਧਾਰੀਵਾਲ ਤੋਂ ਲੈ ਗਏ ਪ੍ਰਸ਼ਾਦਾ ਪਾਣੀ, ਹਾਂਜੀ।
ਜੀ ਜੀ ਜੀ। ਠੀਕ ਆ।
ਲੰਗਰ ਆ ਵਿੱਚ ਰਸਤਾ ਸੁੱਕੀਆਂ ਤੇ ਨਾਲ ਪ੍ਰਸ਼ਾਦਾ ਪਾਣੀ ਹੈ।
ਰਸਤਾ ਸੁੱਕੀਆਂ।
ਹੂੰ।
ਇਥੋਂ ਪਾੜ ਪੈ ਗਿਆ ਬਹੁਤ, ਦਸ ਫੁੱਟ ਡੂੰਘਾ ਥੱਲੇ ਨੂੰ।
ਠੀਕ ਆ। ਬੰਦਿਆਂ ਦਾ ਬਚਾਅ ਹੋ ਗਿਆ ਜੀ?
ਹਾਂਜੀ ਹਾਂਜੀ, ਬਚਾਅ ਹੋ ਗਿਆ।
ਟਰੈਕਟਰ ਤੇ ਬੈਠੇ ਨਿਕਲ ਕੇ ਅੱਗੇ ਜਾ ਕੇ।
ਅੱਛਾ, ਰੁੜ ਗਏ ਸੀ ਬੰਦੇ?
ਰੁੜ ਗਏ ਸਾਰੇ,
ਹਾਂ, ਰੁੜੇ ਸੀ ਪਰ ਬਚਾਅ ਹੋ ਗਿਆ।
ਅੱਛਾ।
ਸਾਰੇ ਬੰਦੇ ਰੁੜ ਗਏ।
ਰੱਸਿਆ ਰੁੱਸਾ ਖੋਲ ਕੇ ਸੁੱਟਿਆ ਆ, ਟਰਾਲੀ ਨਾਲ ਰੱਸਾ ਹੈਗਾ ਸੀ ਤੇ ਉਹ ਰੱਸਾ ਖੋਲ ਕੇ ਸੁੱਟਿਆ ਤੇ ਬਚਾਅ ਹੋ ਗਿਆ।
ਹਾਂ,
ਅੱਗੇ ਜਾ ਕੇ ਜਗ੍ਹਾ ਉੱਚੀ ਆ ਗਈ ਨਾ, ਕਿ ਡੁੱਬ ਗਏ ਸੀ ਚਾਰ ਪੰਜ ਜਾਣੇ ਸਾਰੇ।
ਠੀਕ ਹੈ ਜੀ। ਅੱਛਾ, ਬੰਦੇ ਡੁੱਬ ਗਏ ਸੀ, ਰੁੜ ਗਏ ਸੀ ਬੰਦੇ?
ਰੁੜੇ ਸੀ ਚਾਰ ਪੰਜ ਜਣੇ ਪਰ ਬਚਾਅ ਹੋ ਗਿਆ।
ਠੀਕ ਹੈ।
ਡੁੱਬ ਗਿਆ ਤਾਂ ਫਿਰ
ਨਹੀਂ ਆਵੇ ਟਰੈਕਟਰ ਨਹੀਂ, ਉਹ ਅੱਗੋਂ ਹੀ ਆ ਹੁਣ।
ਟਰੈਕਟਰ ਉਹ ਉੱਥੇ ਡੁੱਬ ਗਿਆ ਸਰ।
ਤਾਂ ਇਹ ਤਸਵੀਰ ਤੁਸੀਂ ਇੱਕ ਵਾਰੀ ਫਿਰ ਵੇਖ ਸਕਦੇ ਹੋ ਕਿ ਟਰੈਕਟਰ ਜਿਹੜਾ ਪੂਰਾ ਪਾਣੀ ਦੇ ਵਿੱਚ ਡੁੱਬਾ ਹੋਇਆ ਤੇ ਪਾਣੀ ਦਾ ਵਹਾਅ ਜਿਹੜਾ ਇਸ ਸਮੇਂ ਖਤਰੇ ਤੋਂ ਖਾਲੀ ਨਹੀਂ ਜਾਣਾ ਚਾਹੀਦਾ, ਕਿਉਂਕਿ ਖਤਰਾ ਕਾਫੀ ਅਗਲੇ ਪਾਸੇ ਨਜ਼ਰ ਆ ਰਿਹਾ, ਕਿਉਂਕਿ ਪਾਣੀ ਦਾ ਵਹਾਅ ਜਿਹੜਾ ਉਹ ਕਾਫੀ ਤੇਜ਼ ਨਜ਼ਰ ਆ ਰਿਹਾ ਹੈ।
ਅੱਗੇ ਨਾ ਜਾਓ, ਅੱਗੇ
ਤਾਂ ਇਹ ਤਸਵੀਰ
ਨਿਊਟਰਲ ਹੈ ਟਰੈਕਟਰ, ਉਹ ਟਰੈਕਟਰ ਨਿਊਟਰਲ ਹੈ ਪੁੱਟ।
ਤਾਂ ਇਹ ਤਸਵੀਰ ਤੁਸੀਂ ਵੇਖ ਸਕਦੇ ਹੋ ਕਿ ਹੁਣ ਦੂਜੇ ਪਾਸੇ ਟੋਚਨ ਜਿਹੜਾ ਵਾ ਆਰਮੀ ਦੀ ਇਸ ਗੱਡੀ ਵੱਲੋਂ ਪਾ ਦਿੱਤਾ ਗਿਆ ਹੈ। ਤਾਂ ਇੱਥੇ ਕਾਰ ਸੇਵਾ ਵਾਲੇ ਜਿਹੜੇ ਬਾਬੇ ਉਹ ਵੀ ਪਹੁੰਚੇ ਹੋਏ ਨੇ। ਤਸਵੀਰ ਤੁਸੀਂ ਲਗਾਤਾਰ ਅਜਨਾਲਾ ਦੀ ਵੇਖ ਸਕਦੇ ਹੋ, ਜਿੱਥੇ ਲੋਕਾਂ ਨੂੰ ਲਗਾਤਾਰ ਪ੍ਰਸ਼ਾਸਨ ਦੇ ਵੱਲੋਂ ਇਹ ਜਾਗਰੂਕ ਵੀ ਕੀਤਾ ਜਾ ਰਿਹਾ ਹੈ ਕਿ ਇਸ ਇਲਾਕੇ ਦੇ ਵਿੱਚ ਨਾ ਆਇਆ ਜਾਵੇ। ਤਾਂ ਦੂਜੇ ਪਾਸੇ ਤਸਵੀਰ ਤੁਸੀਂ ਵੇਖ ਸਕਦੇ ਹੋ ਕਿ ਹੁਣ ਇਹ ਸਾਰਾ ਕੁਝ ਮਾਮਲਾ ਜਿਹੜਾ ਪੰਜਾਬ ਪੁਲਿਸ ਇੱਥੇ ਪਹੁੰਚੇ ਹੋਏ ਨੇ, ਐਸਐਚਓ ਹਰਚੰਦ ਸਿੰਘ ਜਿਹੜੇ ਆ ਉਹ ਆਪਣੇ ਕਾਫਲੇ ਦੇ ਨਾਲ ਪਹੁੰਚੇ ਹੋਏ ਨੇ, ਆਰਮੀ ਜਿਹੜੀ ਉਹ ਪਹੁੰਚੀ ਹੋਈ ਆ ਤੇ ਆਪਣੀ ਗੱਡੀ ਦੇ ਨਾਲ ਟੋਚਨ ਪਾ ਕੇ ਇਸ ਟਰਾਲੀ ਟਰੈਕਟਰ ਨੂੰ ਜਿਹੜਾ ਉਹ ਕੱਢਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤਸਵੀਰ ਤੁਸੀਂ ਵੇਖ ਸਕਦੇ ਹੋ ਕਿ ਰਾਸ਼ਨ ਦੇ ਨਾਲ ਲੱਦੀ ਹੋਈ ਸੀ ਇਹ ਗੱਡੀ ਤੇ ਜਿਸ ਨੂੰ ਕੱਢਣ ਦੇ ਵਿੱਚ ਹੁਣ ਮਦਦ ਕੀਤੀ ਜਾ ਰਹੀ ਹੈ। ਇਹ ਤਸਵੀਰ ਤੁਸੀਂ ਵੇਖ ਸਕਦੇ ਹੋ ਕਿ ਪਾਣੀ ਦਾ ਵਹਾਅ ਜਿਹੜਾ ਉਹ ਕਾਫੀ ਤੇਜ਼ ਹੋ ਗਿਆ ਤੇ ਦੂਜੇ ਪਾਸੇ ਇਹ ਵੀ ਦੱਸਿਆ ਜਾ ਰਿਹਾ ਹੈ ਕਿ ਜੋ ਰਸਤਾ ਹੈ ਇਸ ਸਮੇਂ ਉਸ ਦੇ ਵਿੱਚ ਪਾੜ ਪੈ ਚੁੱਕਾ, ਸੜਕ ਜਿਹੜੀ ਆ ਉਹ ਦੁਫਾੜ ਹੋ ਚੁੱਕੀ ਹੈ, ਜਿਸ ਦਾ ਕਰਕੇ ਟਰਾਲੀ ਟਰੈਕਟਰ ਜਿਹੜਾ ਆ ਉਹ ਪੂਰੀ ਤਰ੍ਹਾਂ ਫਸ ਚੁੱਕਾ ਹੈ ਜੀ। ਤਾਂ ਇਹ ਤਸਵੀਰ ਤੁਸੀਂ ਵੇਖ ਸਕਦੇ ਹੋ, ਇਸ ਸਮੇਂ ਤਸਵੀਰ ਤੁਹਾਡੇ ਨਾਲ ਅਜਨਾਲਾ ਤੋਂ ਸਾਂਝੀ ਕਰ ਰਹੇ ਹਾਂ, ਜਿੱਥੇ ਇਹ ਟਰਾਲੀ ਟਰੈਕਟਰ ਜਿਹੜਾ ਪਾਣੀ ਦੇ ਵਿੱਚ ਰੁੜਦਾ ਨਜ਼ਰ ਆ ਰਿਹਾ।
ਟਰਾਲੀ ਘੁੰਮਣ ਡਈ ਤੁਹਾਡੀ, ਟਰਾਲੀ ਘੁੰਮਣ ਡਈ, ਉਰਲੇ ਬੰਨੇ ਖਿੱਚੋ ਮਾੜੀ ਜੀ ਨਾਲ
ਇਹ ਤਸਵੀਰ ਤੁਸੀਂ ਲਗਾਤਾਰ ਵੇਖ ਸਕਦੇ ਹੋ ਕਿ ਇਹ ਨੌਜਵਾਨ ਜਿਹੜੇ ਨੇ, ਇਹ ਦੱਸਿਆ ਜਾ ਰਿਹਾ ਕਿ ਪਿੰਡ ਧਾਰੀਵਾਲ ਤੋਂ ਪਹੁੰਚੇ ਸਨ, ਰਮਦਾਸ ਨੂੰ ਜਾ ਰਹੇ ਸੀ, ਗੱਗੋਮਾਲ ਸਾਈਡ ਨੂੰ ਜਾ ਰਹੇ ਸੀ।
ਟਰਾਲੀ ਖਿੱਚ ਪਾਓ।
ਤਾਂ ਇਹ ਤਸਵੀਰ ਤੁਸੀਂ ਵੇਖ ਸਕਦੇ ਹੋ।
ਟੁੱਟ ਸਕਦੀ ਕਿਸੇ ਵੇਲੇ ਵੀ।
ਬਿਲਕੁਲ ਜੀ, ਖਿੱਚ ਵੱਜ ਸਕਦੀ ਹੈ, ਇਹਨੂੰ ਘੁੰਮ ਕੇ ਆ ਸਕਦੀ ਆ, ਆਪਣਾ ਬਚਾਅ ਕਰਨਾ ਬਿਲਕੁਲ ਜ਼ਰੂਰੀ ਹੈ। ਤਾਂ ਤੁਸੀਂ ਵੇਖ ਸਕਦੇ ਹੋ ਇਹ ਫੋਰਡ ਟਰੈਕਟਰ ਜਿਹੜਾ ਆ ਇਹ ਪਾਣੀ ਦੇ ਹੇਠਾਂ ਪੂਰਾ ਦੱਬ ਚੁੱਕਾ ਹੈ। ਕਿੰਨਾ ਕੁ ਪਾਣੀ ਨਜ਼ਰ ਹੋ ਕਿੰਨਾ ਕੁ ਪਾਣੀ ਹੋ ਸਕਦਾ ਤੁਹਾਡੀ?
ਦਸ ਫੁੱਟ ਡੂੰਘਾ ਥੱਲੇ ਨੂੰ ਪਾਣੀ ਆ, ਅਸੀਂ ਦਸ ਫੁੱਟ ਥੱਲੇ ਤੋਂ ਨਿਕਲ ਕੇ ਅੱਗੇ ਜਾ ਕੇ ਨਿਕਲੇ, ਆਪੇ ਨਿਕਲਿਆ ਗਿਆ, ਡੁੱਬ ਗਏ ਇਹ ਕਰੀ ਚਾਰ ਪੰਜ ਜਣੇ ਟਰੈਕਟਰ ਦੇ ਵਿੱਚ।
ਹਾਂ, ਤੇ ਪੁਲ ਤੇ ਪ੍ਰਸ਼ਾਸਨ ਦੇ ਅਧਿਕਾਰੀ ਖਲੋਤੇ ਨੇ, ਉੱਥੇ ਦੱਸਿਆ ਜਾ ਰਿਹਾ ਹੈ ਕਿ ਤੁਸੀਂ ਅੱਗੇ ਨਾ ਜਾਓ, ਫਿਰ ਵੀ
ਫੌਜ ਦੀਆਂ ਗੱਡੀਆਂ ਜਾਂਦੀਆਂ, ਇੱਕਦਮ ਪਾੜ ਪੈ ਗਿਆ, ਇੱਕਦਮ ਪਾੜ ਪੈ ਗਿਆ।
ਹੂੰ
ਹੁਣ ਪਾੜ ਪੈਣ ਦਾ ਫੌਜ ਦੀ ਗੱਡੀ ਸਾਡੇ ਅੱਗੇ ਅੱਗੇ ਗਈ ਹੈ, ਉਹਦੇ ਪਿੱਛੇ ਪਿੱਛੇ ਜਾ ਰਹੇ ਆ।
ਹੂੰ
ਇਹਦੇ ਫੌਜ ਦੀ ਗੱਡੀ ਤੇ ਤਰਲੇ ਮਾਰ ਕੇ ਤੇ ਫੇਰ ਇਹਨਾਂ ਨੂੰ ਇੱਥੇ ਲਿਆਂਦਾ, ਕੁੱਕੜ ਨੂੰ ਲੈ ਕੇ ਆਏ ਆ।
ਇਹ ਰਸਤਾ ਬਲੌਕ ਹੋ ਗਿਆ ਨਹੀਂ,
ਹਾਂ,
ਨਹੀਂ ਤੇ ਇਹਦੀ ਗਾਂ ਕਹਿੰਦੇ ਸਾਡੇ ਅੱਗੇ ਗੱਡੀ ਫਸੀ ਆ
ਇਹ ਪਾਣੀ ਬੜਾ ਤੇਜ਼ ਹੋ ਗਿਆ
ਹੂੰ
ਤੇ ਉਹੀ ਉਹਨੂੰ ਕੱਢਣ ਜਾਣਾ। ਇੱਕ ਸਾਡਾ ਟਰੈਕਟਰ ਫਸਿਆ, ਉਹਨੂੰ ਕਿਉਂ ਨਹੀਂ ਕੱਢਣਾ ਤੁਸੀਂ? ਫਿਰ
ਠੀਕ ਹੈ ਜੀ।
ਯਾਰ।
ਤਰਲੇ ਮਾਰੇ ਇਹਨਾਂ ਤੇ, ਫੇਰ ਇਹਨਾਂ ਨੂੰ ਕੱਢਿਆ।
ਇੱਥੇ ਮੰਤਰੀ ਆਉਂਦੇ ਜੇ, ਮੰਤਰੀ ਆਉਂਦੇ ਜੇ, ਸਿਰਫ ਉੱਥੇ ਬਿਆਨ ਦੇ ਕੇ ਚਲੇ ਜਾਂਦੇ, ਅਸੀਂ ਬੇੜੀਆਂ ਲਿਆਵਾਂਗੇ।
ਇੱਥੇ ਕੋਈ ਨਹੀਂ ਜੇ ਪਹੁੰਚਿਆ।
ਨਾ ਤੇ ਸੁਖਬੀਰ ਬਾਦਲ ਦੀ ਕੋਈ ਬੇੜੀ ਆਈ, ਨਾ ਭਗਵੰਤ ਮਾਨ ਉਹ ਟੱਟੂ ਆਈ ਆ ਮੰਤਰੀ ਬਣਿਆ ਫਿਰਦਾ, ਨਾ ਕਿਤੇ ਉਹਨੇ ਕੋਈ ਇੱਥੇ ਪ੍ਰਸ਼ਾਸਨ ਦਾ ਨਾ ਕੋਈ ਨਹੀਂ ਯਾਰ ਇੱਥੇ ਦੁਨੀਆ ਵਾਸਤੇ ਹੈਗਾ।
ਆਹੋ, ਕਿਸੇ ਦੀ ਕੁਛ ਨਹੀਂ ਆਇਆ ਇੱਥੇ।
ਸਿਰਫ ਜਿਹੜੀਆਂ ਸੰਪਰਦਾਵਾਂ ਆ, ਠੀਕ ਹੈ, ਤੇ ਜਿਹੜੀਆਂ ਲੋਕਲ ਸੁਸਾਇਟੀਆਂ ਪਿੰਡਾਂ ਦੀਆਂ, ਉਹ ਸਾਰਾ ਰਾਸ਼ਨ ਪਹੁੰਚਾ ਰਹੀਆਂ।
ਹੂੰ ਹੂੰ
ਅਸੀਂ ਵੀ ਰਾਸ਼ਨ ਲੈ ਕੇ ਅੱਗੇ ਚੱਲੇ ਹਾਂ।
ਹੂੰ
ਹਾਂ, ਤੇ ਇੱਥੇ ਜਿਹੜਾ ਸਰਕਾਰ ਦਾ ਹੈ ਨਾ, ਸਰਕਾਰ ਕੁਝ ਨਹੀਂ ਕਰ ਰਹੀ।
ਤਾਂ ਇਹ ਤਸਵੀਰ ਵੇਖ ਸਕਦੇ ਹੋ ਲੋਕਾਂ
ਇੱਥੇ ਘੱਟੋ ਘੱਟ ਹਜ਼ਾਰ ਬੇੜੀ ਦੀ ਲੋੜ ਆ ਇੱਥੇ,
ਹੂੰ
ਹਾਂ, ਸਹੀ ਗੱਲ ਆ।
ਤੇ ਫਿਰ ਅੱਗੇ ਰਾਸ਼ਨ ਬੇੜੀਆਂ ਰਾਹੀਂ। ਹੁਣ ਟਰਾਲੀਆਂ ਤੇ ਡੁੱਬਣੀਆਂ ਹੀ ਆ ਯਾਰ, ਪਾੜ ਪੈ ਗਏ ਦਸ ਦਸ ਵੀਹ ਵੀਹ ਫੁੱਟ।
ਲੋਕਾਂ ਦੀ ਜਿਹੜੀ ਇਸ ਸਮੇਂ ਸਰਕਾਰ ਦੇ ਉੱਤੇ ਜਿਹੜੇ ਆ ਤੰਜ ਵੀ ਕੱਸੇ ਜਾ ਰਹੇ ਕਿ ਸਰਕਾਰ ਕਿਤੇ ਨਾ ਕਿਤੇ ਨਜ਼ਰ ਨਹੀਂ ਆ ਰਹੀ। ਇੱਥੇ ਸਿੱਖ ਸੰਸਥਾਵਾਂ ਦੇ ਵੱਲੋਂ ਹੋਰ ਕਈ ਖਾਲਸਾ ਏਡ ਵਰਗੀਆਂ ਕਈ ਸੰਸਥਾਵਾਂ ਦੇ ਵੱਲੋਂ, ਕਾਰ ਸੇਵਾ ਦੇ ਵੱਲੋਂ ਜਿਹੜੀ ਇੱਥੇ ਆਣ ਕੇ ਸੇਵਾ ਸਾਂਭੀ ਜਾ ਰਹੀ ਹੈ। ਤੇ ਇਹ ਤਸਵੀਰ ਤੁਸੀਂ ਵੇਖ ਸਕਦੇ ਹੋ ਅਜਨਾਲਾ ਦੀ, ਜਿੱਥੇ ਟਰਾਲੀ ਟਰੈਕਟਰ ਪੂਰਨ ਤੌਰ ਤੇ ਜਿਹੜਾ ਪਾਣੀ ਦੇ ਵਿੱਚ ਡੁੱਬ ਚੁੱਕਾ ਆ।
ਇਹਨਾਂ ਦਾ ਕੀ ਇਹਨਾਂ
ਯਾਰ ਇੱਧਰ ਹੋ ਜਾਓ, ਉਧਰ ਖਿੱਚ ਪੈ ਰਹੀ, ਇੱਧਰ ਹੋ ਜਾਓ।
ਖਿੱਚ ਟੁੱਟ ਜਾਣੀ ਹੈ, ਖਿੱਚ ਟੁੱਟ ਜਾਣੀ ਹੈ।
ਗੁਰੂ ਕੇ ਬਾਗ ਆਏ ਬਾਬੇ ਰਾਸ਼ਨ ਲੈ ਕੇ ਆਏ, ਇਹਨੂੰ ਕਰੋ ਫੋਟੋ।
ਜੀ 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 ਤਾਂ ਤੁਸੀਂ ਵੇਖ ਸਕਦੇ ਹੋ ਕਿ ਗੁਰੂ ਕੇ ਬਾਗ ਵਾਲੇ ਬਾਬਾ ਕੁਲਬੀਰ ਸਿੰਘ ਜੀ ਉਹ ਵੀ ਪਹੁੰਚੇ ਹੋਏ ਨੇ, ਉਹਨਾਂ ਦੇ ਵੱਲੋਂ ਵੀ ਆਪਣੀ ਸੰਗਤ ਦੇ ਨਾਲ ਜਿਹੜੇ ਇੱਥੇ ਯਤਨ ਕੀਤੇ ਜਾ ਰਹੇ ਆ। ਤਸਵੀਰ ਤੁਸੀਂ ਲਗਾਤਾਰ ਅਜਨਾਲਾ ਤੋਂ ਦੇਖ ਰਹੇ ਹੋ ਜਿੱਥੇ
ਰਾਹ ਸਮੱਗਰੀ ਲੈ ਕੇ ਆਏ, ਚਾਰ ਤੂੜੀ, ਰਾਸ਼ਨ ਵਗੈਰਾ।
ਜੀ ਜੀ ਤਾਂ ਤੁਸੀਂ ਵੇਖ
ਤੁਸੀਂ ਮੀਡੀਆ ਵਾਲੇ ਯਾਰ, ਤੁਸੀਂ ਕਹੋ ਉਹਨਾਂ ਨੂੰ, ਸਰਕਾਰ ਨੂੰ, ਉਹਨਾਂ ਤੱਕ ਗੱਲ ਪਹੁੰਚਾਓ ਕਿ ਇੱਥੇ ਘੱਟੋ ਘੱਟ ਹਜ਼ਾਰ ਬੇੜੀ ਦੀ ਲੋੜ ਆ।
ਜੀ ਬਿਲਕੁਲ ਜੀ, ਤੁਹਾਡੀ ਆਵਾਜ਼ ਵਾਸਤੇ ਹੀ ਇੱਥੇ ਪਹੁੰਚੇ ਹੋਏ ਆ।
ਇੱਥੇ ਚੁਟਕਲੇ ਨਾ ਸੁਣਾਓ ਆ ਕੇ ਕਿਨਾਰੇ ਤੇ ਬਹਿ ਕੇ। ਸਾਰੇ ਲੀਡਰ ਤੁਸੀਂ ਚੁਟਕਲੇ ਸੁਣਾ ਕੇ ਚੱਲ ਜਾਂਦੇ, ਲੋਕ ਇੱਥੇ ਡੁੱਬ ਗਏ, ਮਰ ਗਏ ਸਾਰੇ।
ਜੀ।
ਲੋਕਾਂ ਦੇ ਇੰਨੇ ਨੁਕਸਾਨ ਹੋ ਗਏ, ਹਰ ਇੱਕ ਬੰਦੇ ਦਾ ਪੰਜਾਹ ਪੰਜਾਹ ਲੱਖ ਦਾ ਨੁਕਸਾਨ ਹੋਇਆ ਹਰ ਇੱਕ ਬੰਦੇ ਦਾ, ਚਾਹੇ ਉਹ ਗਰੀਬ ਆ, ਅਮੀਰ ਆ।
ਹੂੰ
ਹੁਣ ਦਸ ਦਸ ਸਾਲ ਤੇ ਇੱਥੇ ਪੈਲੀਆਂ ਲੋਕਾਂ ਦੀਆਂ ਦਸ ਦਸ ਲੱਖ ਲਾ ਕੇ ਵੀ ਇੱਕ ਕਿੱਲੇ ਦਾ ਪੂਰਾ ਨਹੀਂ ਹੋਣਾ
ਹੂੰ
ਜੀ। ਇੱਥੇ ਮੰਤਰੀ ਉੱਥੋਂ ਫੋਟੋਆਂ ਖਿੱਚ ਕੇ ਚਲੇ ਜਾਂਦੇ ਜੀ, ਲਾਲਾ ਲਾਲਾ ਕਰਕੇ ਗਾਂਹ ਜਾਂਦੇ ਵੀ ਅਸੀਂ ਉੱਥੋਂ ਹੋ ਕੇ ਆਏ ਆ। ਪਤਾ ਲੱਗੇ ਗਾਂਹ ਹੁਣ ਬੇੜੀਆਂ ਤੇ ਚੜ ਕੇ ਜਾਣ, ਲੋਕ ਰਾਸ਼ਨ ਲੈ ਕੇ ਜਾਣ ਡਏ ਆ।
ਐ ਹਵਾ ਚੋਂ ਨਿਕਲ ਕੇ ਤੇ ਵਿਖਾਓ ਉਹਨਾਂ ਨੂੰ ਕਹਿ।
ਕੌਣ ਆ?
ਤਾਂ ਇਹ ਤਸਵੀਰ ਤੁਸੀਂ ਅਜਨਾਲਾ ਦੀ ਦੇਖ ਰਹੇ ਹੋ, ਜਿੱਥੇ ਨੌਜਵਾਨਾਂ ਦੇ ਵੱਲੋਂ ਰਾਸ਼ਨ ਲੈ ਕੇ ਜਾ ਰਿਹਾ ਸੀ, ਰਮਦਾਸ ਵਾਲੀ ਸਾਈਡ ਨੂੰ ਜਾ ਰਹੇ, ਕਿਉਂਕਿ ਤੁਸੀਂ ਦੇਖ ਸਕਦੇ ਹੋ ਕਿ ਬੀਤੇ ਕੁਝ ਦਿਨਾਂ ਤੋਂ ਹੜ੍ਹ ਦੀ ਸਥਿਤੀ ਜਿਹੜੀ ਹੈ ਉਹ ਪੂਰੇ ਪੰਜਾਬ ਦੇ ਵਿੱਚ ਬਣੀ ਹੋਈ ਹੈ।
ਹਾਂਜੀ ਬਾਬਾ ਜੀ।
ਤੇ ਇਹ ਤਸਵੀਰ ਤੁਸੀਂ ਰਾਵੀ ਦਰਿਆ ਦੇ ਇਸ ਵਹਿਣ ਦੀ ਵੇਖ ਸਕਦੇ ਹੋ ਕਿ ਰਾਵੀ ਦਰਿਆ ਦਾ ਜਿਹੜਾ ਸੁਕਾ ਨਜ਼ਰ ਆ ਰਿਹਾ। ਤਾਂ ਇਸ ਟਰਾਲੀ ਦੇ ਵਿੱਚ ਦੱਸਿਆ ਜਾ ਰਿਹਾ ਕਿ ਲੰਗਰ ਦੀਆਂ ਰਸਤਾਂ ਲੈ ਕੇ ਜਾਈਆਂ ਸੀਗੀਆਂ, ਜਿਸ ਦੇ ਵਿੱਚ ਪ੍ਰਸ਼ਾਦੇ ਸਨ, ਹੋਰ ਕਈ ਤਰ੍ਹਾਂ ਦੇ ਪਦਾਰਥ ਜਾਂ ਜੋ ਸੰਗਤ ਵਾਸਤੇ ਇਹਨਾਂ ਨੌਜਵਾਨਾਂ ਦੇ ਵੱਲੋਂ ਲੈ ਕੇ ਜਾ ਰਿਹਾ ਸੀ। ਇੱਥੋਂ ਦੱਸਿਆ ਕਿ ਗੈਸ ਸਿਲੰਡਰ ਸੀ, ਉੱਥੇ ਲੋਕਾਂ ਦੀ ਮਦਦ ਕੀਤੀ ਜਾ ਰਹੀ ਸੀ।
ਟਰੈਕਟਰ ਦਾ ਟਾਇਰ ਟੁੱਟ ਗਿਆ ਆ, ਅਗਲਾ ਟਾਇਰ ਵੀ ਟੁੱਟ ਕੇ ਰੁੜ ਗਿਆ ਆ।
ਟਰੈਕਟਰ ਦਾ ਟਰੈਕਟਰ ਦਾ ਅਗਲਾ ਟਾਇਰ ਵੀ ਟੁੱਟ ਗਿਆ ਤੇ ਆਰਮੀ ਵਾਲੇ ਪਹੁੰਚੇ ਹੋਏ ਨੇ, ਜਿਨ੍ਹਾਂ ਦੇ ਵੱਲੋਂ ਇਹ ਯਤਨ ਕੀਤਾ ਜਾ ਰਿਹਾ। ਫਿਲਹਾਲ ਇਹਨਾਂ ਨੂੰ ਵੀ ਸਲਾਮ ਆ, ਬੇਸ਼ੱਕ ਦੇਰ ਆਏ ਦਰੁਸਤ ਆਏ, ਪਰ ਫਿਰ ਕਿਤੇ ਨਾ ਕਿਤੇ
ਨਹੀਂ ਨਹੀਂ, ਇਹ ਮੌਕੇ ਤੇ ਹੈਗੇ ਸੀ, ਪਰ ਇਹਨਾਂ ਨੇ ਤਰਲਾ ਮਾਰ ਕੇ ਫੇਰ ਇਹਨਾਂ ਨੇ ਕੰਮ ਕੀਤਾ ਆ।
ਬਿਲਕੁਲ ਸਰਕਾਰਾਂ ਨੂੰ ਚਾਹੀਦਾ ਇਹਨਾਂ ਨੂੰ ਆਜ਼ਾਦੀ ਦੇ ਦੇਣੀ ਵੀ ਸਾਡੀ।
ਆਜ਼ਾਦੀ ਨਹੀਂ, ਇਹਨਾਂ ਨੂੰ ਕੋਈ ਆਜ਼ਾਦੀ ਨਹੀਂ ਹੈਗੀ, ਫੇਰ ਵੀ ਇਹਨਾਂ ਤਰਲਾ ਮਾਰ ਕੇ, ਇਹਨਾਂ ਦਾ ਹੱਥ ਜੋੜ ਕੇ ਫੇਰ ਇਹ ਆਏ ਆ, ਨਹੀਂ ਤੇ ਨਹੀਂ ਹੁੰਦੇ।
ਹੂੰ ਤਾਂ ਇਹ ਤਸਵੀਰ ਤੁਸੀਂ ਵੇਖ ਨਹੀਂ
ਇਹਨਾਂ ਦੀ ਕੋਈ ਅੱਗੇ ਗੱਡੀ ਫਸੀ ਆ, ਉਹ ਉਹ ਗੱਡੀ ਕੱਢਣ ਚੱਲੇ ਸੀ, ਇਹਨਾਂ ਨੂੰ ਆਖਿਆ ਵੀ ਚਲੋ ਸਾਡਾ ਟਰੈਕਟਰ ਕਢਾਓ, ਫੇਰ ਅੱਗੇ ਜਾਓ।
ਹੂੰ ਤਾਂ ਇਹ ਤਸਵੀਰ ਤੁਸੀਂ ਵੇਖ ਸਕਦੇ ਹੋ ਕਿ ਟਰਾਲੀ ਜਿਹੜੀ ਆ ਉਹ ਨਿਕਲਦੀ ਨਜ਼ਰ ਆ ਰਹੀ ਆ ਤੇ ਇਹ ਕਾਮਯਾਬ ਹੁੰਦੀ ਨਜ਼ਰ ਜਿਹੜੇ ਆ ਰਹੇ। ਇਹ ਤਸਵੀਰ ਤੁਸੀਂ ਵੇਖ ਸਕਦੇ ਹੋ, ਤਸਵੀਰ ਤੁਸੀਂ ਵੇਖ ਸਕਦੇ ਹੋ ਕਿ ਟਰਾਲੀ ਰਾਸ਼ਨ ਦੇ ਨਾਲ ਜਿਹੜੀ ਆ ਬਿਲਕੁਲ ਭਰੀ ਹੋਈ ਆ। ਇਹ ਤੁਸੀਂ ਵੇਖ ਸਕਦੇ ਹੋ ਕਿ ਜਿਸ ਦੇ ਵਿੱਚ ਤਖਤਪੋਸ਼ ਕਈ ਤਰ੍ਹਾਂ ਦਾ ਰਾਸ਼ਨ ਪਿਆ। ਨੌਜਵਾਨਾਂ ਦੇ ਵੱਲੋਂ ਇਹ ਦੱਸਿਆ ਜਾ ਰਿਹਾ ਸੀ ਕਿ ਇਹ ਟਰਾਲੀ ਪਾਣੀ ਦੇ ਵਿੱਚ ਰੁੜ ਚੁੱਕੀ ਸੀ। ਨੌਜਵਾਨ ਜਿਹੜੇ ਆ ਛਾਲਾਂ ਮਾਰ ਕੇ ਜਦੋਂ ਭੱਜਣ ਦੀ ਕੋਸ਼ਿਸ਼ ਕੀਤੀ ਤੇ ਪਾਣੀ ਦੇ ਇਸ ਵਹਿਣ ਦੇ ਨਾਲ, ਪਾਣੀ ਦੇ ਇਸ ਵਹਾਅ ਦੇ ਨਾਲ ਉਹਨਾਂ ਨੂੰ ਵੀ ਜਿਹੜਾ ਖਤਰਾ ਨਜ਼ਰ ਆ ਰਿਹਾ ਸੀ, ਉਹ ਵੀ ਡੁੱਬਦੇ ਨਜ਼ਰ ਆ ਰਹੇ ਸੀ। ਤਾਂ ਇਹ ਵੀ ਦੱਸਿਆ ਜਾ ਰਿਹਾ ਕਿ ਇੱਕ ਟਰਾਲੀ ਦਾ ਜਿਹੜਾ ਟਾਇਰ ਸੀਗਾ, ਸੌਰੀ ਟਰੈਕਟਰ ਦਾ ਜਿਹੜਾ ਟਾਇਰ ਸੀਗਾ, ਉਹ ਬਿਲਕੁਲ ਟੁੱਟ ਗਿਆ ਕਿ ਜਿਹਦੀ ਜਦੋਂ ਖੱਡੇ ਦੇ ਵਿੱਚ ਵੱਜਦਾ, ਥੱਲੇ ਸੜਕ ਦੇ ਵਿੱਚ ਇੱਕ ਭਾਰੀ ਪਾੜ ਪਿਆ ਹੋਇਆ ਸੀਗਾ, ਜਿਸ ਦਾ ਕਰਕੇ ਇਹ ਟਰਾਲੀ ਟਰੈਕਟਰ ਜਿਹੜਾ ਸੀ ਪਾਣੀ ਦੇ ਵਹਿਣ ਵੱਲ ਜਾ ਡੁੱਬਾ। ਅਜਨਾਲਾ ਦੀ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਅੱਜ ਸਵੇਰੇ ਕੁਝ ਨੌਜਵਾਨ ਜਿੱਥੇ ਪੰਜਾਬ ਭਰ ਤੋਂ, ਪੂਰੇ ਮਾਝੇ ਤੋਂ ਇਹ ਲੰਗਰਾਂ ਦੀ ਸੇਵਾ ਨਿਭਾ ਰਹੇ ਨੇ, ਤੇ ਉੱਥੇ ਹੀ ਇਲਾਕੇ ਦੇ ਨੌਜਵਾਨਾਂ ਦੇ ਵੱਲੋਂ ਰਾਸ਼ਨ ਲੈ ਕੇ ਇਸ ਟਰਾਲੀ ਟਰੈਕਟਰ ਦੇ ਵਿੱਚ ਤੇ ਉਸ ਇਲਾਕੇ ਨੂੰ ਲਾਇਆ ਜਾ ਰਿਹਾ ਸੀ, ਉਸ ਇਲਾਕੇ ਨੂੰ ਪਹੁੰਚ ਰਹੇ ਸੀ ਜਿੱਥੇ ਨੌਜਵਾਨ ਸੇਵਾ ਨਿਭਾ ਰਹੇ ਨੇ। ਤੇ ਉੱਥੇ ਹੀ ਆਰਮੀ ਦੇ ਜਿਹੜੇ ਅਧਿਕਾਰੀ ਨੇ, ਆਰਮੀ ਦੇ ਜਿਹੜੇ ਅਫਸਰ ਨੇ, ਉਹਨਾਂ ਦੇ ਵੱਲੋਂ ਇਹ ਸੇਵਾ ਨਿਭਾਈ ਜਾ ਰਹੀ ਆ। ਉਹਨਾਂ ਦੇ ਟਰਾਲੀ ਟਰੈਕਟਰ ਨੂੰ ਟੋਚਨ ਪਾ ਕੇ ਕੱਢਿਆ ਜਾ ਰਿਹਾ। ਤੇ ਦੂਜੇ ਪਾਸੇ ਪੰਜਾਬ ਪੁਲਿਸ ਦੀ ਵੀ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਦਿੰਦੇ ਕਿ ਪੰਜਾਬ ਪੁਲਿਸ ਜਿੱਥੇ ਹੜ੍ਹ ਪੀੜਤਾਂ ਦੀ ਪਿਛਲੇ ਕੁਝ ਦਿਨਾਂ ਤੋਂ ਜਿਹੜੀ ਉਹ ਮਦਦ ਵਿੱਚ ਲੱਗੀ ਹੋਈ ਹੈ, ਤੇ ਐਸਐਚਓ ਹਰਚੰਦ ਸਿੰਘ ਵੀ ਜਿਹੜੇ ਨੇ ਉਹ ਪਹੁੰਚੇ ਹੋਏ ਨੇ ਤੇ ਤਸਵੀਰ ਤੁਸੀਂ ਵੇਖ ਸਕਦੇ ਹੋ। ਦੂਜੇ ਪਾਸੇ ਪੁਲਿਸ ਵੀ ਪਹੁੰਚੀ ਹੋਈ ਹੈ ਤੇ ਆਰਮੀ ਦੀਆਂ ਗੱਡੀਆਂ ਜਿਹੜੀਆਂ ਵਾ ਉਹ ਵੀ ਨਜ਼ਰ ਆ ਰਹੀਆਂ ਕਿ ਆਰਮੀ ਦੀ ਗੱਡੀ ਵੱਲੋਂ ਇੱਕ ਵੱਡੇ ਯਤਨ ਕੀਤੇ ਜਾ ਰਹੇ ਆ ਖਿੱਚਾਂ ਪਾ ਕੇ ਇਸ ਟਰਾਲੀ ਨੂੰ ਕੱਢਣ ਦੇ ਵਿੱਚ ਜਿਹੜੀ ਆ ਮੈਨੂੰ ਲੱਗਦਾ ਕਿ ਪੂਰੀ ਤਰ੍ਹਾਂ ਕਾਮਯਾਬ ਹੋ ਗਏ ਨੇ। ਪੂਰੀ ਤਰ੍ਹਾਂ ਟਰੈਕਟਰ ਜਿਹੜਾ ਸੀ ਉਹ ਪਾਣੀ ਦੇ ਵਿੱਚ ਡੁੱਬਾ ਨਜ਼ਰ ਆ ਰਿਹਾ ਸੀਗਾ। ਤਾਂ ਇਹ ਟਰੈਕਟਰ ਦੀ ਤਸਵੀਰ ਤੁਸੀਂ ਵੇਖ ਸਕਦੇ ਹੋ ਕਿ ਟਰੈਕਟਰ ਜਿਹੜਾ ਵਾ ਰੈਸਕਿਊ ਆਪਰੇਸ਼ਨ ਕਰਕੇ ਫੌਜ ਵੱਲੋਂ ਜਿਹੜਾ ਉਹ ਕੱਢ ਦਿੱਤਾ ਗਿਆ ਹੈ। ਤੇ ਇਹ ਤਸਵੀਰ ਤੁਸੀਂ ਵੇਖ ਸਕਦੇ ਹੋ ਇਸ ਸਮੇਂ।
ਡੁੱਬ ਗਿਆ ਤੇ ਹੁਣ ਡੁੱਬਿਆ ਜੁੱਟਿਆ, ਅਸੀਂ ਆਪ ਡੁੱਬ ਗਏ ਚਾਰ ਜਣੇ ਟਰੈਕਟਰ ਤੇ ਸੀ।
ਤਾਂ ਇਹ ਤਸਵੀਰ ਤੁਸੀਂ ਵੇਖ ਸਕਦੇ ਹੋ ਕਿ ਟਰੈਕਟਰ ਟਰਾਲੀ ਜਿਹੜਾ ਪੂਰੀ ਤਰ੍ਹਾਂ ਪਾਣੀ ਦੇ ਵਿੱਚ ਡੁੱਬ ਚੁੱਕਾ ਸੀ ਤੇ ਫੌਜ ਦੇ ਵੱਲੋਂ ਜਿਹੜਾ ਇਸ ਨੂੰ ਕੱਢਿਆ ਗਿਆ ਹੈ। ਰਾਸ਼ਨ ਇਸ ਦੇ ਵਿੱਚ ਲੱਗਿਆ ਹੋਇਆ ਸੀਗਾ, ਹੜ੍ਹ ਪੀੜਤਾਂ ਲਈ ਲੰਗਰ। ਤਾਂ ਇਹ ਤਸਵੀਰ ਤੁਸੀਂ ਵੇਖ ਸਕਦੇ ਹੋ, ਪੂਰੀ ਤਰ੍ਹਾਂ ਟਰੈਕਟਰ ਪਾਣੀ ਦੇ ਵਿੱਚ ਡੁੱਬਾ ਹੋਇਆ ਸੀਗਾ ਤੇ ਇਹ ਪਾਣੀ ਦਾ ਤੇਜ਼ ਲਹਿਰਾਂ ਤੁਸੀਂ ਵੇਖ ਸਕਦੇ ਹੋ, ਪਾਣੀ ਦੀਆਂ ਤੇਜ਼ ਲਹਿਰਾਂ ਜਿਸ ਦੇ ਅੱਗੇ ਕੋਈ ਖੜ ਵੀ ਨਹੀਂ ਸਕਦਾ ਤੇ ਹਰ ਮਿੰਟ ਮਿੰਟ ਬਾਅਦ ਜਿਹੜਾ ਪਾਣੀ ਪੂਰੀ ਤਰ੍ਹਾਂ ਤੇਜ਼ ਹੁੰਦਾ ਨਜ਼ਰ ਆ ਰਿਹਾ ਹੈ। ਤੇ ਤਸਵੀਰ ਤੁਸੀਂ ਵੇਖ ਸਕਦੇ ਹੋ ਕਿ ਪਾਣੀ ਦਾ ਜਿਹੜਾ ਵਹਿਣ ਆ ਉਹ ਇਸ ਪਾਸੇ ਨੂੰ ਜਾ ਰਿਹਾ, ਅਜਨਾਲਾ ਸਾਈਡ ਨੂੰ ਆ ਰਿਹਾ ਤੇ ਇਹ ਪਾਣੀ ਰਾਵੀ ਦਾ ਪਾਣੀ ਜੋ ਬੀਤੇ ਦਿਨੀ ਰਾਵੀ ਦਾ ਬੰਨ੍ਹ ਟੁੱਟਾ ਸੀਗਾ, ਉਸ ਤੋਂ ਗੱਗੋਮਾਹਲ ਵਾਇਆ ਹੁੰਦਾ ਅੱਜ ਅਜਨਾਲਾ ਵੱਲ ਨੂੰ ਤੁਰਿਆ। ਤਾਂ ਇਹ ਤਸਵੀਰ ਤੁਸੀਂ ਲਗਾਤਾਰ ਅਜਨਾਲਾ ਦੀ ਵੇਖ ਸਕਦੇ ਹੋ। ਲੋਕ ਜਿਹੜੇ ਨੇ ਉਹ ਵੀ ਇਹਨਾਂ ਨੌਜਵਾਨਾਂ ਦੀ ਮਦਦ ਲਈ ਆਵੇ, ਪਰ ਆਖਰ ਆਰਮੀ ਵਾਲੇ ਪਹੁੰਚਦੇ ਨੇ ਤੇ ਇਹਨਾਂ ਨੌਜਵਾਨਾਂ ਦੀ ਮਦਦ ਕੀਤੀ ਜਾਂਦੀ ਹੈ।
ਇਹ ਅ, ਜਿਹੜੇ ਲੋਕ ਸੇਵਾ ਭਾਵਨਾ ਦੇ ਨਾਲ ਹੜ੍ਹ ਪੀੜਤਾਂ ਦੇ ਲਈ ਲੰਗਰ, ਪਸ਼ੂਆਂ ਦਾ ਚਾਰਾ ਲੈ ਕੇ ਜਾਂਦੇ ਆ ਨਾ, ਉਹ ਇੱਕ ਟਰਾਲੀ ਆ ਜਿਹੜਾ ਪੁਲ ਨਵਾਂ ਬਣ ਰਿਹਾ ਵਾ, ਉਹਦੇ ਥੱਲੇ ਅ, ਮੀਂਹ ਦੇ ਪਾਣੀ ਨਾਲ ਘਾਰ ਪੈ ਕੇ ਤੇ ਖੱਡਾ ਬਣ ਗਿਆ ਸੀ, ਪਾਣੀ ਕਰਕੇ ਉਹਨਾਂ ਨੂੰ ਪਤਾ ਨਹੀਂ ਲੱਗਿਆ ਤੇ ਉਹ ਟਰਾਲੀ ਟਰੈਕਟਰ ਜਿਹੜਾ ਡੁੱਬ ਗਿਆ ਉਹਦੇ 'ਚ।
ਕਿਹੜੀ ਜਗ੍ਹਾ?
ਆ ਬਿਲਕੁਲ ਇੱਥੋਂ ਅ, ਗੁੱਜਰਪੁਰੇ ਦੇ ਨਾਲ ਹੀ ਆ। ਤੇ ਉਹ ਹੁਣ ਅਸੀਂ ਆਰਮੀ ਦੀ ਮਦਦ ਦੇ ਨਾਲ ਜਿਹੜੀ ਟਰਾਲੀ ਟਰੈਕਟਰ ਕੱਢਿਆ ਵਾ, ਜਿਹੜੇ ਬੰਦੇ ਨੌਜਵਾਨ ਅ, ਰੁੜੇ ਸੀ ਉਹਨਾਂ ਨੂੰ ਵੀ ਬਚਾ ਲਿਆ ਵਾ। ਤੇ ਸਾਰਿਆਂ ਨੂੰ ਮੇਰੀ ਅਪੀਲ ਆ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਕਿ ਇਧਰਲੇ ਬੰਨੇ ਰਸਤਾ ਬਹੁਤ ਜਿਹੜਾ ਵਾ ਖਰਾਬ ਆ, ਇੱਧਰ ਟਰਾਲੀਆਂ ਟਰੈਕਟਰ ਖੜਨ ਦਾ ਕੋਈ ਫਾਇਦਾ ਨਹੀਂ ਆ। ਜੇ ਉਹਨਾਂ ਨੇ ਹੜ੍ਹ ਪੀੜਤਾਂ ਨੂੰ ਰਾਹਤ ਪਹੁੰਚਾਉਣੀ ਆ ਤੇ ਇਹਨਾਂ ਨੂੰ ਮੈਂ ਰਸਤਾ ਦੱਸਤਾ ਵਾ, ਵਾਇਆ ਚਮਿਆਰੀ ਤੇ ਤਲਵੰਡੀ ਨਾਰ ਰਮਦਾਸ ਜਾ ਕੇ ਤੇ ਜਿਹੜੇ ਲੋਕ ਅਫੈਕਟਡ ਆ ਉਹਨਾਂ ਨੂੰ ਇਹ ਅ, ਰਸਦ ਤੇ ਜਿਹੜਾ ਪਸ਼ੂਆਂ ਦਾ ਚਾਰਾ ਵਾ ਉਹ ਪਹੁੰਚਾਉਣ। ਜਿਹੜੇ ਸਾਰੇ ਅ, ਚਾਹਵਾਨ ਆ ਸੇਵਾ ਕਰਨ ਦੇ, ਉਹ ਮੇਰੇ ਨਾਲ ਸਹਿਮਤ ਹੋ ਕੇ ਸਾਰਿਆਂ ਨੇ ਆਪਣੀਆਂ ਟਰਾਲੀਆਂ ਜਿਹੜੀਆਂ ਵਾ, ਉਹ ਚਾਲੀ ਪੰਜਾਹ ਟਰਾਲੀਆਂ ਸੀ, ਸਾਰੀਆਂ ਵਾਪਸ ਕਰਕੇ ਉਧਰ ਲੈ ਕੇ ਜਾ ਰਹੇ ਆ।
ਸੇਵਾਦਾਰ ਤੇ ਭਾਜੀ ਆ ਰਹੇ ਆ ਜਿੱਥੇ ਐਸਐਚਓ ਸਾਹਿਬ, ਉੱਥੇ ਕੁਝ ਲੋਕ ਜਿਹੜੇ ਆ ਮੇਲਾ ਵੇਖਣ, ਤਮਾਸ਼ਾ ਵੇਖਣ ਆ ਰਹੇ, ਤਮਾਸ਼ਬੀਨ
ਆ ਜਿਹੜੇ ਤਮਾਸ਼ਬੀਨ ਆ ਉਹਨਾਂ ਨੂੰ ਅਸੀਂ ਪਹਿਲਾਂ ਹੀ ਸਖਤੀ ਨਾਲ ਕਹਿ ਰਹੇ ਆ ਵੀ ਤੁਸੀਂ ਆਪੋ ਆਪਣੇ ਘਰੀਂ ਬੈਠੋ ਤੇ ਜਿਹੜੇ ਲੋਕ ਸੇਵਾ ਕਰਨੀ ਚਾਹੁੰਦੇ ਆ ਜਾਂ ਪ੍ਰਸ਼ਾਸਨ ਜੋ ਕਰ ਰਿਹਾ ਉਹਨਾਂ ਨੂੰ ਕਰਨ ਦਿਓ।
ਤੇ ਜਿਹੜੀ ਟਰਾਲੀ ਡੁੱਬੀ ਸੀ ਉਹਦਾ ਕਿੰਨਾ ਕੁ ਨੁਕਸਾਨ ਹੋਇਆ ਜੀ, ਕਿੰਨਾ ਕੁ ਰਾਸ਼ਨ ਸੀ ਉਹਦੇ ਵਿੱਚ ਜੀ?
ਨਹੀਂ, ਇਹ ਟਰੈਕਟਰ ਦਾ ਟਾਇਰ ਇੱਕ ਜਿਹੜਾ ਵਾ ਉਹ ਐਕਸਲ ਟੁੱਟਾ ਵਾ, ਬਾਕੀ ਰਾਸ਼ਨ ਵਿੱਚ ਹੈਗਾ ਸੀ, ਉਹਦਾ ਬਚਾਅ ਹੋ ਗਿਆ ਵਾ।
ਠੀਕ ਹੈ।